ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਅੱਜ ਇੱਕੀ ਤਰੀਕ ਇੱਕੀ ਅਗਸਤ ਆ ਜੀ ਦੋ ਹਜ਼ਾਰ ਚੌਵੀ ਹੈ। ਅੱਜ ਰਜਿੰਦਰਾਪੁਰੀ ਪਿੰਡ ਦੇ ਵਿੱਚ ਖੜੇ ਆ ਪਿਆਰੇ ਦੋਸਤੋ। ਇੱਥੇ ਜੀ ਰਾਤ ਅੱਜ ਸਵੇਰ ਦੇ ਦੋ ਵਜੇ ਤਕਰੀਬਨ ਬੱਕਰੀਆਂ ਚੋਰੀ ਹੋ ਗਈਆਂ। ਬਹੁਤ ਗਰੀਬ ਘਰ ਦੇ ਨੇ ਜਿਨ੍ਹਾਂ ਦੇ ਚੋਰੀ ਹੋਏ ਨੇ। ਆਪਾਂ ਉਹਨਾਂ ਤੋਂ ਪੁੱਛਦੇ ਹਾਂ ਵੀ ਕੀ ਗੱਲ ਹੋਈ ਆ, ਕਿੱਦਾਂ ਦੀਆਂ ਬੱਕਰੀਆਂ ਦੀ, ਕਿੰਨੇ ਵਜੇ ਕੀ ਚਾਂਸ ਹੋਇਆ। ਠੀਕ ਹੈ ਜੀ। ਹਾਂ ਵੀਰੇ, ਅਜੇ ਕਿਵੇਂ ਆ?
ਵਧੀਆ ਵੀਰੇ, ਠੀਕ ਹੈ।
ਇਹ ਤੁਹਾਨੂੰ ਖਾਸ ਕਰ ਦੱਸਦੀ, ਇਹ ਪਿੰਡ ਜੀ ਭਸੌੜ ਦੇ ਲਾਗੇ ਪੈਂਦਾ ਹੈਗਾ, ਰਜਿੰਦਰਾਪੁਰੀ ਰਾਂਚਣਾ, ਤੇ ਇਹਦੇ ਦੂਸਰੀ ਸਾਈਡ ਨਹਿਰ ਪੈਂਦੀ ਹੈ ਜੀ, ਠੀਕ ਹੈ, ਜਿਹੜੀ ਬੱਬਨਪੁਰ ਵਾਲੀ ਨਹਿਰ ਆ। ਆਹ ਤੁਸੀਂ ਦੇਖ ਸਕਦੇ ਹੋ, ਆਹ ਜਗ੍ਹਾ ਤੋਂ ਰਾਤ ਚੋਰੀ ਹੋਈ ਹੈ ਜੀ ਸਵੇਰੇ। ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਇੱਕ ਚਾਲੀ ਤੋਂ ਡੇਢ ਡੇਢ ਤੋਂ ਦੋ ਵਜੇ ਤੱਕ ਦਾ।
ਡੇਢ ਤੋਂ ਦੋ ਵਜੇ ਦਾ ਟਾਈਮ ਸੀ। ਤੁਸੀਂ ਦੇਖ ਸਕਦੇ ਹੋ ਇੱਥੋਂ ਜੀ ਆਹ ਚੀਜ਼ ਭੰਨ ਕੇ ਇੱਥੋਂ ਦੋ ਬੱਕਰੀਆਂ ਕੱਢ ਕੇ ਲੈ ਗਏ ਜੀ। ਠੀਕ ਹੈ ਜੀ। ਤੇ ਉਹਨਾਂ ਕੋਲੇ ਗੱਡੀ ਦੱਸੀ ਜਾ ਰਹੀ ਆ। ਹਾਂਜੀ, ਕਿ- ਕਿੰਨੇ ਵਜੇ ਤੋਂ ਕਰੈਕਟ ਕਿੰਨੇ ਵਜੇ ਤੱਕ?
ਉਹ ਡੇਢ ਕੁ ਵਜੇ, ਇੱਕ ਤੇ ਚਾਲੀ ਦੇ ਟਾਈਮ ਦੇ ਵਿੱਚ ਵਿੱਚ ਗੱਡੀ ਆਈ ਆ ਉਰੇ।
ਹਾਂ।
ਤੇ ਉਦੋਂ ਬਾਅਦ ਚੋਰੀ ਹੋਈ ਹੈਗੀ।
ਕਿੰਨੀਆਂ ਬੱਕਰੀਆਂ ਲੈ ਗਏ ਨੇ?
ਬੱਕਰੀਆਂ ਦੋ ਲ- ਉਹਨਾਂ ਕੱਢੀਆਂ, ਚਾਰ ਪੰਜ ਸੀਗੀਆਂ।
ਹਾਂ।
ਉਹ ਚ ਦੋ ਚਾੜਨ ਪਏ ਨੇ।
ਦੋ ਚਾੜ ਮੈਨੇ।
ਹਾਂ।
ਕਿਹੋ ਜਿਹੀਆਂ ਬੱਕਰੀਆਂ ਸੀ?
ਇੱਕ ਤਾਂ ਭੂਰੀ ਜੀ ਆ।
ਹਾਂ।
ਤੇ ਸਿੰਗ ਟੁੱਟਿਆ, ਇੱਕ ਪਾਸੇ ਟੋਪੀ ਲਈ ਆ ਸਾਰੀ।
ਸੂਈ ਹੋਈ ਆ?
ਸੂਈ ਹੋਈ ਆ, ਇੱਕ ਇੱਕ ਥਣ ਚੱਲਦਾ ਉਹਦਾ।
ਹਾਂ। ਇੱਕ ਇੱਕ ਥਾਂ ਚੱਲਦਾ।
ਇੱਕ ਪਾਠਾ ਪਲੂਣ, ਹਾਂ, ਇੱਕ ਪਲੂਣ ਪਾਠਾ ਕਾਲੀ ਸ਼ਾਹ ਚਿੱਟੀ ਅੱਖਾਂ ਦੀ।
ਜਿਹੜੀ ਭੂਰੀ ਵਾਲਾ ਇੱਕ ਥਾਂ ਚੱਲਦਾ, ਦੂਜਾ ਚੱਲਦਾ ਨਹੀਂ।
ਹਾਂ, ਦੂਜੀ ਦਾ ਦੂਜੀ ਇੰਨਾ ਕੀ ਆ।
ਠੀਕ ਆ। ਤੇ ਜਿਹੜੀ ਕਾਲੀ ਆ ਉਹ?
ਉਹ ਕਾਲੀ ਪ੍ਰੋਪਰ ਸਹੀ ਆ, ਪਲੂਣ ਪੱਠ ਸੂਈ ਹੋਈ ਆ।
ਸਿੰਘ ਕਿਵੇਂ ਨੇ, ਵੱਡੇ ਨੇ ਛੋਟੇ ਨੇ?
ਛੋਟੇ ਨੇ, ਏਡੇ ਏਡੇ ਸਿੰਘ ਨੇ, ਮੁੜਮੇ ਥੱਲੇ।
ਸਿੰਘ ਛੋਟੇ ਨੇ। ਹੈ ਕਿੱਡੀ ਕੁ ਹਾਈਟ ਉਹਦੀ?
ਇੰਨੀ ਕੁ ਹਾਈਟ ਆ ਬਸ, ਮੰਨ ਲਾ ਵੀ ਹੋਊਗੀ ਬੱਤੀ ਤੇਤੀ ਇੰਚ ਦੀ।
ਬੱਤੀ ਦੇ ਤਿੰਨ ਚ। ਠੀਕ ਆ।
ਹਾਂ, ਵੱਧ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ।
ਤੇ ਗੱਡੀ ਜਿਹੜੀ ਆਪਾਂ ਨੇ ਕੈਮਰੇ ਦੇ ਵਿੱਚ ਦੇਖਿਆ, ਤੁਹਾਨੂੰ ਉਹ ਵੀ ਵੀਡੀਓ ਵਿੱਚ ਲਾਵਾਂਗੇ। ਕੀ ਕਹਿ ਸਕਦੇ ਹੋ, ਮਤਲਬ ਹੈਗੀ ਕਿਸੇ ਤੇ ਸ਼ੱਕ ਕੋਈ?
ਕੋਈ ਹੁਣ ਕੀ ਕਹਿ ਸਕਦੇ ਆ ਵੀਰੇ ਹੁਣ।
ਦੇਖੋ ਜੀ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਯਾਰ ਤੁਹਾਨੂੰ ਪਤਾ ਹੀ ਆ ਗਰੀਬ ਪਰਿਵਾਰ ਦਾ ਬਹੁਤ ਔਖਾ ਹੁੰਦਾ, ਦੋ ਪਸ਼ੂ ਬਹੁਤ ਵੱਡੀ ਗੱਲ ਹੁੰਦੀ ਆ। ਠੀਕ ਹੈ ਜੀ। ਰਿਕੁਐਸਟ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਰ ਤੁਹਾਨੂੰ ਪਤਾ ਲੱਗੇ, ਦੋ ਬੱਕਰੀਆਂ ਨੇ, ਇੱਕ ਭੂਰੇ ਕਲਰ ਦੀ ਆ, ਇੱਕ ਬਲੈਕ ਕਲਰ ਦੀ ਆ, ਤਾਂ ਤੁਹਾਨੂੰ ਨੰਬਰ ਅਸੀਂ ਸਕਰੀਨ ਤੇ ਦੇ ਦਾਂਗੇ, ਸਾਡੇ ਨਾਲ ਕੰਟੈਕਟ ਜ਼ਰੂਰ ਕਰ ਲਿਓ ਜੀ।
ਬਾਂਦਰ ਜੇ ਰੰਗੀ ਆ।
ਠੀਕ ਹੈ ਜੀ। ਰਜਿੰਦਰਾਪੁਰੀ ਪਿੰਡ ਆ ਜੀ। ਜਿਹੜੀ ਚੋਰੀ ਹੋਈ ਆ ਉਹ ਗੱਡੀ ਦੇ ਵਿੱਚ ਹੋਈ ਆ ਜੀ। ਗੱਡੀ ਦੇ ਵਿੱਚ ਚੋਰੀ ਕਰਕੇ ਲੈ ਗਏ ਨੇ ਜੀ ਰਾਤ ਨੂੰ। ਤੁਸੀਂ ਦੇਖ ਸਕਦੇ ਹੋ ਆਹ ਸੜਕ ਆ ਤੇ ਇੱਥੋਂ ਆ ਕੇ ਬੰਦਿਆਂ ਨੇ ਆਹ ਭਰਿਆ ਭੰਨਿਆ ਜੀ। ਠੀਕ ਹੈ ਜੀ। ਇਹ ਭੰਨ ਕੇ ਲੈ ਕੇ ਗਏ ਨੇ ਦੋ ਬੱਕਰੀਆਂ ਚੋਰੀ ਕਰਕੇ। ਵੀਡੀਓ ਨੂੰ ਜ਼ਿਆਦਾ ਸ਼ੇਅਰ ਕਰ ਦਿਓ। ਜੇ ਤੁਹਾਨੂੰ ਪਤਾ ਲੱਗਿਆ ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਓ ਜੀ, ਤਾਂ ਕਿ ਕਿਸੇ ਵੀਰ ਦਾ ਭਲਾ ਹੋ ਸਕੇ। ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।